ਮੈਂ ਕਹਿੰਦਾ ਕਿ ਬੰਦ ਬੰਦ ਕੱਟਿਆ ਜਾਊ ਭਾਈ ਸਾਹਿਬ ਦਾ, ਉਹ ਪੰਜਾਬ ਤੇ ਕੌਮ ਨਾਲ ਗਦਾਰੀ ਨਹੀਂ ਕਰਨਗੇ। ਬੰਦ ਬੰਦ ਕੱਟਿਆ ਜਾਊ, ਉਹ ਪੰਜਾਬ ਤੇ ਕੌਮ ਨਾਲ ਗਦਾਰੀ ਨਹੀਂ ਕਰਨਗੇ।
ਬੋਲੇ ਸੋ ਨਿਹਾਲ।
ਵਹੀਰ ਚਲਾਈ, ਉਹ ਖਾਲਸਾ ਵਹੀਰ ਨੂੰ ਰੋਕਣ ਦੇ ਯਤਨ ਕੀਤੇ ਗਏ। ਖਾਲਸਾ ਵਹੀਰ ਕੀ ਸੀ? ਖਾਲਸਾ ਵਹੀਰ ਸੀ ਕਿ ਨੌਜਵਾਨਾਂ ਨੂੰ। ਸੋ ਉਸ ਖਾਲਸਾ ਵਹੀਰ ਨੂੰ ਬਾਅਦ ਚ ਵੀ ਜਦੋਂ ਸੰਤਾਂ ਨੇ ਪ੍ਰੋਗਰਾਮ ਰੱਖਿਆ ਵੀ ਅੱਗੇ ਤੋਰਿਆ ਜਾਵੇ, ਤਾਂ ਉਹਨਾਂ ਤੇ ਵੀ ਮਤਲਬ ਪਾਬੰਦੀਆਂ ਨੇ। ਤੁਹਾਡਾ ਲੈਂਦਾ। ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਸੀ ਵੀ ਇੱਕ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਭਵਾਨੀਗੜ੍ਹ ਬਲਾਕ ਵਾਲੇ ਸਾਰੇ, ਜਿਹੜਾ ਤੁਸੀਂ ਇੰਨਾ ਸੋਹਣਾ ਪ੍ਰੋਗਰਾਮ ਰੱਖਿਆ। ਬਹੁਤ ਸਾਰੀਆਂ ਸੂਝਵਾਨ ਸ਼ਖਸੀਅਤਾਂ ਬੈਠੀਆਂ ਨੇ, ਪਤਵੰਤੇ ਬੈਠੇ ਨੇ, ਅਸੀਂ ਬਹੁਤ ਛੋਟੇ ਹਾਂ। ਸੋ
ਤੁਹਾਡੀ ਡਿਊਟੀ ਆ, ਕਰੋ, ਪਰ ਸਾਥ ਤੁਸੀਂ ਅੰਮ੍ਰਿਤਪਾਲ ਵੀਰ ਦਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅੰਮ੍ਰਿਤਪਾਲ ਖਾਲਸਾ ਜੀ ਦੇ ਚਾਚਾ ਜੀ, ਉਹ ਵੀ ਆ ਜਾਣ, ਉਹਨਾਂ ਦਾ ਵੀ ਸਨਮਾਨ ਕਰਨਾ ਨੌਜਵਾਨਾਂ ਨੇ। ਚੌਹਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਆ ਕਿ ਜਿੱਥੇ ਵੀ ਅਸੀਂ ਜਾਂਦੇ, ਸੰਗਤਾਂ ਬਹੁਤ ਪਿਆਰ ਬਖਸ਼ਦੀਆਂ। ਅੱਜ ਭਵਾਨੀਗੜ੍ਹ ਦੀ ਜਿਹੜੀ ਇਹ ਬਲਾਕ ਦੀ ਆ, ਬਹੁਤ ਵੱਡੀ ਤਾਦਾਦ 'ਚ ਇੱਥੇ ਸੰਗਤਾਂ ਨੇ ਆ ਕੇ ਹਾਜ਼ਰੀ ਵੀ ਭਰੀ ਤੇ ਬਹੁਤ ਅਹ, ਸਿੰਘਾਂ ਨੇ ਸੇਵਾ ਲਈ ਕਿ ਜਿਹੜੀ ਅਸੀਂ ਕਿ ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਨੂੰ ਅਸੀਂ ਅੱਗੇ ਵਧਾਉਣ ਵਾਸਤੇ ਬਹੁਤ ਮੈਂਬਰਾਂ ਨੇ ਇਹ ਇੱਥੇ ਆਪਣਾ ਯੋਗਦਾਨ ਪਾਇਆ। ਅਸੀਂ ਉਹਨਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਜਿਨ੍ਹਾਂ ਨੂੰ ਸੇਵਾ ਮਿਲੀ ਆ ਤੇ ਜਿਨ੍ਹਾਂ ਨੇ ਇਹ ਇਹ ਸਹਿਯੋਗ ਦਿੱਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ।
ਅ, ਇੱਕ A K F international association ਨਾਮੀ ਜਥੇਬੰਦੀ ਦਾ ਕੈਨੇਡਾ ਦਾ ਤੁਹਾਡੇ ਵੱਲੋਂ ਵੀ ਜਿਹੜਾ ਪ੍ਰੈਸ ਰਿਲੀਜ਼ ਕੀਤੀ ਗਈ, ਇਹ ਮਾਮਲਾ ਕੀ ਸੀ?
ਨਹੀਂ, ਮੈਨੂੰ ਉਹਦੇ ਬਾਰੇ ਚ ਕੁਛ ਇਸ ਇੱਦਾਂ ਦੀ ਜਾਣਕਾਰੀ ਨਹੀਂ ਸੀ ਕਿ ਉਹ ਇੱਕ ਇਹੋ ਜਿਹੀ ਕੋਈ ਫੇਕ ਜਥੇਬੰਦੀ ਬਣਾ ਕੇ ਅਕਾਲੀ ਦਲ ਵਾਰਿਸ ਪੰਜਾਬ ਜਿਹੜੀ ਆ ਉਹਨੂੰ ਕੁਛ ਮੇਰੇ ਖਿਆਲ ਹੈ ਕਿ ਉਹ ਬਦਨਾਮ ਕਰਨ ਦੀ ਕੋਸ਼ਿਸ਼ ਸੀ। ਉਹਦੇ ਵਾਸਤੇ ਸਾਡੇ ਵੱਲੋਂ ਸਪਸ਼ਟੀਕਰਨ ਦਿੱਤਾ ਕਿ ਉਹਦਾ ਅਕਾਲੀ ਦਲ ਵਾਰਿਸ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਉਹ ਜਿਹੜੀ ਇੱਕ ਜੋ ਕੁਛ ਕਰ ਰਹੇ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ।
ਅ, ਬਾਪੂ ਜੀ, ਸਾਰੀਆਂ ਸਾਰੀਆਂ ਸਿੱਖ ਜਥੇਬੰਦੀਆਂ ਇਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਅ, ਜੇਲ੍ਹਾਂ ਦੇ ਵਿੱਚ ਨੇ ਉਹਨਾਂ ਨੂੰ ਅ, ਜਿਹੜਾ ਬਾਹਰ ਕਢਾਵਾਂਗੇ। ਐਸਜੀਪੀਸੀ ਜਾਂ ਹੋਰ ਜਿਹੜੇ ਜਥੇਬੰਦੀਆਂ, ਚਾਹੇ ਹਰਪ੍ਰੀਤ ਸਿੰਘ, ਉਹਨਾਂ ਤੱਕ ਕਿਉਂ ਨਹੀਂ ਕੋਸ਼ਿਸ਼ ਕਰਦੇ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਬੈਠੇ ਨੇ ਉਹਨਾਂ ਨੂੰ ਬਾਹਰ ਜਿਹੜਾ ਰਿਹਾ ਕਰਵਾਇਆ ਜਾਵੇ?
ਮੇਰਾ ਖਿਆਲ ਹੈ ਕੁਛ ਧਿਰਾਂ ਤੇ ਸਰਕਾਰ 'ਚ ਵੀ ਰਹੀਆਂ ਉਸ ਟਾਈਮ ਤੇ, ਜਿਹੜੀਆਂ ਅੱਜ ਦਾਅਵਾ ਕਰਦੀਆਂ ਕਿ ਅਸੀਂ ਸ- ਸਰਕਾਰ ਬਣੂਗੀ ਤੇ ਅਸੀਂ ਉਹਨਾਂ ਨੂੰ ਬਹੁਤ ਜਲਦੀ ਛੱਡ ਦੇਵਾਂਗੇ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੀ ਨੀਤ ਸਾਫ਼ ਹੁੰਦੀ, ਜੇ ਉਹ ਛੱਡਣਾ ਚਾਹੁੰਦੇ ਤੇ ਜਦੋਂ ਉਹ ਸਰਕਾਰਾਂ ਦੇ ਵਿੱਚ ਸੀ ਉਦੋਂ ਬਹੁਤ ਅੱਜ ਤੋਂ ਕਈ ਸਾਲ ਪਹਿਲਾਂ ਛੱਡਿਆ ਜਾ ਸਕਦਾ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ ਉਹਨਾਂ ਨੂੰ ਛੁਡਾਉਣ ਵਾਸਤੇ, ਕਿਉਂਕਿ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉੱਤੋਂ ਉੱਤੋਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ। ਨਾ ਤੇ ਹੁਣ ਦੇਖੋ ਕਿ ਬੇਅਦਬੀ ਦੇ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ ਕਾਨੂੰਨ ਬਣਾਉਣਾ ਸੀ ਤੇ ਉਹ ਸਾਰੀਆਂ ਧਿਰਾਂ ਦਾ ਕੀ ਰੋਲ ਰਿਹਾ। ਫਿਰ ਉਹ ਉਹ ਜਿਹੜਾ ਕਿ ਲੋਕਾਂ ਦੇ ਉਹ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਗਈ, ਉਹ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਨਾ ਲੱਗਣੀ ਹੈ, ਕਿਉਂਕਿ ਅਜੇ ਦੇਖੋ ਕਿ ਉਹ ਸਿੰਘ ਟਾਵਰ ਤੇ ਉਹ ਆਪਣੀ ਜਾਨ ਦੀ ਬਾਜੀ ਲਾ ਕੇ ਬੈਠਾ, ਉਹਦੀ ਗੱਲ ਵੀ ਨਹੀਂ ਸੁਣੀ ਜਾ ਰਹੀ। ਤੇ ਇਸ ਕਰਕੇ ਕੋਈ ਵੀ ਮੇਰੇ ਖਿਆਲ ਸਰਕਾਰ ਸਿੱਖਾਂ ਦੇ ਮਸਲਿਆਂ ਪ੍ਰਤੀ ਜਾਂ ਪੰਜਾਬ ਦੇ ਮਸਲਿਆਂ ਪ੍ਰਤੀ ਕੋਈ ਵੀ ਸਿਰਤਾ ਨਹੀਂ ਗੀ। ਸਾਰੇ ਕੋਈ ਉਹ ਜੋ ਵੀ ਤੁਸੀਂ ਜੇ ਪੰਜਾਬ ਦੇ ਜਿਹੜੇ ਕੋਈ ਵਪਾਰੀ ਹੋਣ, ਪੰਜਾਬ ਦੇ ਕੋਈ ਮਾਸਟਰ ਹੋਣ, ਕੋਈ ਉਹ ਜੋ ਧਰਨੇ ਮੁਜ਼ਾਹਰੇ ਜੋ ਮਰਜ਼ੀ ਕਰਨ, ਜੋ ਉਹਨਾਂ ਦਾ ਲੋਕਤੰਤਰੀ ਹੱਕ ਆ, ਉਹਨਾਂ ਨੂੰ ਕੁੱਟਿਆ ਮਾਰਿਆ ਤੇ ਜਾਂਦਾ, ਪਰ ਉਹਨਾਂ ਦੀ ਗੱਲ ਕੋਈ ਨਾ ਸੁਣੀ ਜਾਂਦੀ ਆ, ਨਾ ਉਹ 'ਤੇ ਕੋਈ ਅਸਰ ਕੀਤਾ ਜਾਂਦਾ, ਨਾ ਉਹਨਾਂ ਦਾ ਕੋਈ ਮਸਲਾ ਹੱਲ ਕੀਤਾ।
ਬਾਪੂ ਜੀ ਜਿਹੜੀ
ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਲੱਗੇ ਨੇ, ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੈ ਰਿਹਾਈ ਨੂੰ ਲੈ ਕੇ ਜਾਂ ਕੁਛ?
ਨਹੀਂ, ਅਜੇ ਉਦੋਂ ਬਾਅਦ 'ਚ ਤਾਂ ਠੀਕ ਹੈ ਕਿ ਉਹਨਾਂ ਨਾਲ ਫੋਨ 'ਤੇ ਇਹਨਾਂ ਨੂੰ ਅਸੀਂ ਜਦੋਂ ਉਹ ਪ੍ਰਧਾਨ ਬਣੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਉਦੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਅਤੇ ਮੇਰਾ ਖਿਆਲ ਹੈ ਕਿ ਸ ਇਹ ਚੀਜ਼ ਹੈ ਕਿ ਸਾਰੀਆਂ ਤਰ੍ਹਾਂ ਨੂੰ ਮੇਰੇ ਖਿਆਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਾਂ ਜਿਹੜੇ ਜੋ ਸਾਡੇ ਸਾਂਝੇ ਮਸਲੇ ਆ, ਸਾਰਿਆਂ ਨੂੰ ਸਿਰਤਾ ਨਾਲ ਯਤਨ ਕਰਨ ਦੀ ਲੋੜ ਆ ਅਤੇ ਸਰਕਾਰਾਂ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਆ, ਕਿਉਂਕਿ ਆਹ ਜਿਹੜੀ ਇੱਕ ਸਰਕਾਰਾਂ ਵੀ ਕਿ ਇੱਕ ਕਿਸਮ ਦੀਆਂ ਕਹਿ ਰਹੀਆਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਆ, ਉਹ ਮਨਾਉਣ ਵਾਸਤੇ ਸਰਕਾਰਾਂ ਵੀ ਕਹਿ ਰਹੀਆਂ ਅਸੀਂ ਮਨਾਵਾਂਗੇ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਚੀਜ਼ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਦਾ ਸੰਦੇਸ਼ ਆ, ਧਰਮ ਦੀ ਆਜ਼ਾਦੀ, ਲੋਕਾਂ ਦੀ ਆਜ਼ਾਦੀ, ਮਨੁੱਖੀ ਅਧਿਕਾਰਾਂ ਦਾ ਜਿਹੜਾ ਸਤਿਕਾਰ ਆ, ਉਹ ਬਹਾਲ ਕਰਨਾ ਚਾਹੀਦਾ। ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਜਿੰਨੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਬਾਕੀ ਜਿਹੜੀਆਂ ਘੱਟ ਗਿਣਤੀਆਂ ਤੇ ਜ਼ੁਲਮ ਤਸ਼ੱਦਦ ਵਾਲੀ ਗੱਲ ਹੈ, ਉਹਨੂੰ ਉਹਨੂੰ ਉਹਨਾਂ ਨੂੰ ਰੋਕਣਾ ਚਾਹੀਦਾ।
ਬਾਪੂ ਜੀ, ਜਦੋਂ ਪੰਜ ਮੈਂਬਰੀ ਕਮੇਟੀ ਤੁਹਾਨੂੰ ਮਿਲੀ ਆ, ਉਦੋਂ ਕੀ ਵਿਚਾਰ ਵਟਾਂਦਰਾ?
ਉਦੋਂ ਤੇ ਇਹੋ ਹੀ ਵਿਚਾਰ ਵਟਾਂਦਰਾ ਇਹੀ ਚੀਜ਼ ਹੋ ਰਹੀ ਸੀ ਕਿ ਆਉਣ ਵਾਲੇ ਸਮੇਂ 'ਚ ਕੌਮ 'ਚ ਬੜੇ ਵੱਡੇ ਮਸਲੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਸਿਰਤਾ ਨਾਲ ਸਾਰਿਆਂ ਨੂੰ ਸਿਰ ਜੋੜ ਕੇ ਚੱਲਣਾ ਚਾਹੀਦਾ। ਤੇ ਅਸੀਂ ਕਿਹਾ ਕਿ ਤੁਸੀਂ ਆਪਣਾ ਕਾਰਜ ਕਰੋ, ਆਪਾਂ ਕੋਈ ਵੀ ਕਿਸੇ ਮਸਲੇ ਤੇ ਕੋਈ ਆਪਾਂ ਇਕੱਠੇ ਹੋ ਕੇ ਵੀ ਲੜਾਈ ਲੜਨ ਦੀ ਲੋੜ ਪਊਗੀ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ।
ਅਹ ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਦੋ ਹਜ਼ਾਰ ਸਤਾਈ ਨੂੰ ਲੈ ਕੇ ਕੀ ਰਣਨੀਤੀ ਜਿਹੜੀ ਹੈ?
ਇਹ ਠੀਕ ਹੈ ਜੀ, ਦੋ ਹਜ਼ਾਰ ਸਤਾਈ ਜਿਹੜਾ ਪੰਜਾਬ ਦੇ ਲੋਕਾਂ ਨੇ ਤੈਅ ਕਰਨਾ ਤੇ ਪੰਜਾਬ ਦੇ ਲੋਕਾਂ ਕੋਲ ਜਾ ਰਹੇ ਹਾਂ। ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਹੈ ਕਿ ਉਹਨਾਂ ਨੂੰ ਇੱਕ ਬੜੀ ਉਮੀਦ ਆ ਕਿ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਆ ਜਾਂ ਅੰਮ੍ਰਿਤਪਾਲ ਸਿੰਘ ਆ, ਕਿ ਉਹਨਾਂ ਨੇ ਜੇ ਥੋੜ੍ਹਾ ਟਾਈਮ ਛੇ ਕੁ ਮਹੀਨੇ ਵਿੱਚ ਰਿਹਾ ਤਾਂ ਉਹਨਾਂ ਪੰਜਾਬ 'ਚੋਂ ਨਸ਼ੇ ਦੇ ਵਾਸਤੇ ਬਹੁਤ ਵੱਡਾ ਜਿਹੜਾ ਲੜਾਈ ਲੜੀ ਆ ਤੇ ਉਹਦੀ ਸਜ਼ਾ ਉਹ ਭੁਗਤ ਰਹੇ ਆ। ਇਸ ਕਰਕੇ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ ਪੰਜਾਬ 'ਚੋਂ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ। ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਉਹ ਬੜੇ ਬਖੂਬੀ ਨਾਲ ਪਹਿਲਾਂ ਵੀ ਉਠਾਉਂਦੇ ਰਹੇ ਆ ਤੇ ਉਹਨਾਂ ਦਾ ਉਹ ਹੱਲ ਵੀ ਤਾਂ ਹੀ ਹੋ ਸਕਦਾ ਕਿ ਜੇ ਉਹੋ ਜਿਹੇ ਜਿਹੜੇ ਜਿਨ੍ਹਾਂ ਨੂੰ ਪੂਰੀ ਸਮਝ ਵੀ ਹੋਵੇ, ਜਿਹੜੇ ਦਿਲ ਤੋਂ ਉਹਦੇ ਵਾਸਤੇ ਲੜਾਈ ਵੀ ਲੜ ਸਕਦੇ ਹੋਣ। ਇਸੇ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਮਸਲਿਆਂ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਪੰਜਾਬ ਦੀ ਕਿਸਾਨੀ ਵਾਸਤੇ ਉਹਨਾਂ ਦੀ ਜਿਹੜੇ ਆਵਾਜ਼ ਉਠਾਉਣ ਦਾ ਜਿਹੜਾ ਹੈ ਕਿ ਉਹਨਾਂ ਉਹ ਖਮਿਆਜਾ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ, ਹੋਰ ਉਹਨਾਂ ਦਾ ਕਸੂਰ ਤੇ ਕੋਈ ਨਹੀਂ, ਕਿਉਂਕਿ ਜੇ ਉਹ ਕਸੂਰਵਾਰ ਹੁੰਦੇ ਤੇ ਮੇਰਾ ਖਿਆਲ ਪੰਜਾਬ ਦੇ ਲੋਕ ਉਹਨਾਂ ਨੂੰ ਇੰਨਾ ਮਾਣ ਸਤਿਕਾਰ ਜਾਂ ਪੰਜਾਬ ਲੋਕ ਸਭਾ ਸਭ ਤੋਂ ਵੱਧ ਵੋਟਾਂ ਨਾਲ ਨਾ ਜਿਤਾਉਂਦੇ।
ਖੁਸ਼ੀ ਦੀ ਚੋਣ ਲੜੋਗੇ?
ਇਹ ਜੀ ਅਸੀਂ ਸ- ਆਪਣੀ ਟੀਮ ਨਾਲ ਵਿਚਾਰ ਕਰਾਂਗੇ, ਜੇ ਤੇ ਪਾਰਟੀ ਦਾ ਕੋਈ ਰਾਏ ਹੋਊਗੀ ਤੇ ਫਿਰ। ਅਜੇ ਅਜੇ ਕੋਈ ਇਹਦੇ ਬਾਰੇ ਫੈਸਲਾ ਨਹੀਂ ਹੋਇਆ।
ਇੱਕ ਰੋਡੇ ਪਿੰਡ ਤੋਂ ਬਿਆਨ ਸਾਹਮਣੇ ਆ ਰਿਹਾ ਸਰਬਜੀਤ ਖਾਲਸਾ ਦਾ ਅਲੱਗ ਪਾਰਟੀ ਬਣਾਉਣ,
ਨਹੀਂ, ਮੇਰੇ ਖਿਆਲ ਸਰਬਜੀਤ ਹੋਣੀ ਸਾਡੇ ਨਾਲ ਆ, ਦਿਨ ਰਾਤ ਇਕੱਠੇ ਆ ਅਸੀਂ।
ਤਾਂ ਇਕੱਠੇ ਚੋਣਾਂ ਲੜੋਗੇ ਦੋ ਹਜ਼ਾਰ ਸਤਾਈ ਦੇ?
ਆ ਇਕੱਠੇ ਇਕੱਠੇ ਹੀ ਹਾਂ ਜੀ, ਅਸੀਂ ਸਾਰੇ ਇਕੱਠੇ ਹੀ ਹਾਂ।
ਜਿਵੇਂ ਹਰਪ੍ਰੀਤ ਸਿੰਘ ਕਹਿੰਦੇ ਨੇ ਵੀ ਸਾਰੇ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਚੋਣ ਲੜਨੀ ਚਾਹੀਦੀ, ਉਹਦੇ ਬਾਰੇ ਸੁਣੋ।
ਨਹੀਂ, ਇਹ ਤੇ ਸਮਾਂ ਆਉਣ ਤੇ ਜੇ ਚੋਣ ਆਊਗੀ, ਸਮਾਂ ਆਊਗਾ, ਉਸ ਟਾਈਮ ਤੇ ਅਸੀਂ ਦੇਖਦੇ ਹਾਂ। ਅਸੀਂ ਪਹਿਲਾਂ ਤਾਂ ਆਪਣੀ ਜਥੇਬੰਦੀ ਨੂੰ ਪੂਰੇ ਪੰਜਾਬ 'ਚ ਉਹਦਾ ਵਿਸਥਾਰ ਕਰ ਰਹੇ ਹਾਂ, ਸਾਰੀਆਂ ਸੰਗਤਾਂ ਨੂੰ ਉਹਦੇ ਨਾਲ ਜੋੜ ਰਹੇ ਹਾਂ। ਇਹ ਸਮਾਂ ਜਦੋਂ ਇਲੈਕਸ਼ਨ ਕੋਈ ਆਊਗੀ, ਉਸ ਟਾਈਮ ਤੇ ਅਸੀਂ ਆਪਣੀ ਪੂਰੀ ਪਾਰਟੀ ਨਾਲ ਰਾਏ ਕਰਕੇ ਜੋ ਪਾਰਟੀ ਦਾ ਫੈਸਲਾ ਹੋਊਗਾ, ਉਹਨੂੰ ਉਹਦੇ ਹਿਸਾਬ ਨਾਲ ਅੱਗੇ ਵਧੇਗਾ।
ਬਾਪੂ ਜੀ, ਜੇ ਸਤਾਈ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਜਾਂਦੀ ਆ ਤਾਂ ਵਾਰਸ ਪੰਜਾਬ ਦੇ ਸ਼੍ਰੋਮਣੀ ਕਮੇਟੀ ਜਥੇਬੰਦੀ ਲੜੂਗੀ?
ਹਾਂਜੀ ਹਾਂਜੀ, ਬ- ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਦੋਂ ਵੀ ਆ ਜਾਂਦੀ ਆ, ਜਲਦੀ ਆ ਜਾਏ, ਦੇਰ ਨੂੰ ਆ ਜਾਏ, ਉਹਦੇ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਇਹ ਵੀ ਜਿਹੜਾ ਬਹੁਤ ਵੱਡਾ ਨਿਘਾਰ ਆ, ਜਿਹੜੀਆਂ ਸਾਡੀਆਂ ਸੰਸਥਾਵਾਂ ਦਾ ਮਿਆਰ ਬਹੁਤ ਨੀਵਾਂ ਹੋ ਚੁੱਕਾ, ਉਹਨੂੰ ਉੱਚਾ ਚੁੱਕਣ ਵਾਸਤੇ ਧਰਮ ਪ੍ਰਚਾਰ ਜੋ ਨਸ਼ਿਆਂ ਦਾ ਹੋ ਰਿਹਾ ਕਿ ਸਾਡੀ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਹੀ ਫਰਜ਼ ਨਹੀਂ ਨਿਭਾਇਆ, ਇਸ ਕਰਕੇ ਜੋ ਇਹ ਇਹ ਹਾਲਾਤ ਬਣੇ ਪਏ, ਇਹਨੂੰ ਇਹਨੂੰ ਸਹੀ ਲਾਈਨ ਤੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ 'ਚ ਵੀ ਸਾਡੀ ਜਥੇਬੰਦੀ ਪ- ਪੂਰੀ ਜ਼ੋਰ ਸ਼ੋਰ ਨਾਲ ਇਹ ਭਾਗ ਲਏਗੀ।